ਉਹਦਾ ਮੁੰਡੇ ਸਾਹਮਣੇ ਬੈਠਾ, ਉਹਨੇ ਹੀ ਪਤਾ ਨੀ ਕੰਮ ਕੀਤਾ ਕੋਈ।
ਕੀ ਹੋਇਆ ਕੀ?
ਗੋਲੀ ਚਲਾਈ ਇੱਥੇ, ਪਤਾ ਨਹੀਂ ਅੰਦਰ ਤੇ ਰਫਲ ਹੀ ਉਹਦੇ ਕੋਲ।
ਅੱਛਾ।
ਹਾਂ।
ਬੱਸ ਦੇ ਵਿੱਚ ਗੋਲੀ ਦੀ ਆਵਾਜ਼
ਤੇਰੀ ਬਾਹਰਲੇ ਬਣੇ ਨਾਲੀ ਕੀਤੀ, ਅਸੀਂ ਤੇ ਬਾਅਦ ਚ ਆਏ।
ਅੱਛਾ।
ਸਾਨੂੰ ਤਾਂ ਪਤਾ ਲੱਗਾ ਉਹ ਖੜਾਕਾ ਤੇ ਉਹ ਮੁੰਡੇ ਨੂੰ ਪੁੱਛਿਆ, ਕਹਿੰਦਾ ਕਹਿੰਦਾ ਇਹਨੇ ਗੋਲੀ ਚਲਾਤੀ ਅੰਦਰੋਂ।
ਲੈ।
ਆਹ ਗੱਲ ਹੋਈ।
ਉਹਨੂੰ ਕੁਛ ਨਹੀਂ ਰੱਖੀ ਉਹਦਾ ਚੱਲ ਗਈ।
ਉਦਾਂ ਹੀ ਚੱਲ।
ਲੋਕਾਂ ਨੂੰ ਪੁੱਛ ਲੈਂਦੇ ਆ ਇੱਧਰਲੇ ਕਿਸੇ ਨੂੰ ਨਹੀਂ।
ਸ਼ਰਾਬੀ ਹੋਇਆ ਤੇ ਉਹ ਆਂਦੀ ਮੇਰਾ ਦਿਮਾਗ ਚੱਟ ਗਿਆ। ਮੈਂ ਤਾਂ ਕਿਹਾ ਤੇਰਾ ਰਿਸ਼ਤੇਦਾਰ ਕੋਈ? ਆਂਦੀ ਨਹੀਂ, ਮੇਰਾ ਦਿਮਾਗ ਚੱਟ ਗਿਆ ਵਾ, ਸ਼ਰਾਬ ਪਾ ਪਾ ਪੀ ਜਾਂਦੇ ਆ।
ਕਿੰਨੀਆਂ ਗੋਲੀਆਂ ਚੱਲੀਆਂ?
ਹਾਂ, ਤੇ ਅਸੀਂ ਤੇ ਉਹ ਤੇ ਬੈਠੇ ਅੱਗ ਸੇਕਣ ਡਏ ਆ ਤੇ ਮੈਂ ਆਖਣ ਡਈ, ਇੱਕੋ ਇੱਕੋ ਹੀ ਚੱਲੀ ਹੈ।
ਗੋਲੀ ਇੱਕੋ ਚੱਲੀ?
ਹਾਂਜੀ।
ਕੀ ਗੱਲਬਾਤ ਹੋਈ ਸੀ?
ਟੋਟੀਆਂ ਤੋਂ। ਗੱਲਬਾਤ ਕੁਛ ਨਹੀਂ ਸੀ, ਉਹਨੇ ਰਫਲ ਦੇ ਵਿੱਚ ਗੋਲੀ ਪਾ ਕੇ ਤੇ ਇਦਾਂ ਗੋਲੀ ਚਲਾਈ ਤਾਂ ਨੂੰ।
ਕੌਣ ਸੀਗਾ ਇਹ?
ਪਤਾ ਨਹੀਂ, ਮੈਂ ਨਹੀਂ ਜਾਂਦਾ ਇਹਨਾਂ ਨੂੰ।
ਤੇ ਗੋਲੀ ਚੱਲੀ ਕਿਹਨੂੰ ਗਈ ਕਿਹਨੂੰ?
ਐ ਨੂੰ ਗਈ ਤਾਂ ਨੂੰ ਕੱਢਿਆ ਨਾ ਫਿਰ।
ਤੇ ਬੱਸ 'ਚ ਚੱਲ ਜਾਂਦੀ ਤੇ ਕੋਈ ਨੁਕਸਾਨ ਹੋ ਸਕਦਾ ਸੀ।
ਤੇ ਉਹ ਸਵਾਰੀ ਨਹੀਂ ਇਧਰੋਂ ਕੋਈ ਨਜ਼ਰ ਆਈ ਤੇ ਉਹ ਉਹਨੇ ਤਾਂ ਨੂੰ ਕੱਢਤਾ ਫੈਲ ਇੱਕ। ਹਾਂਜੀ।
ਕਿੰਨੀਆਂ ਨਿਕਲੀਆਂ?
ਇਹ 'ਚ ਕੀ ਬੋਲੀ ਹੈ ਨਾ?
ਇੱਥੇ ਬੈ।
ਇੱਕ ਮਿੰਟ, ਮੈਂ ਲਾਇਸੈਂਸ ਦਿਖਾ ਦਿੰਦਾ।
ਹੈਂ?
ਲਾਇਸੈਂਸ।
ਨਹੀਂ, ਨਿਕਲ ਕਿੱਦਾਂ ਗਈ?
ਲਾਇਸੈਂਸ ਦਿਖਾਉਣਾ ਨਾ ਮੈਂ।
ਨਵਾਂ ਹੀ ਕੰਮ ਤੇਰਾ। ਬਹਿ ਉੱਤੇ, ਬਹਿ ਉਧਰ।
ਬਿਠਾਓ ਜੀ ਪਹਿਲਾਂ।
ਮਾਮਲਾ ਵੇ ਬੱਸ ਅੱਡੇ ਇੱਥੇ ਇਹਨਾਂ ਦਾ ਬੰਦਿਆਂ ਨੇ ਦੱਸਿਆ ਵੀ ਇੱਥੇ ਕੋਈ ਫਾਇਰ ਹੋਇਆ, ਬੰਦਾ ਲਿਆਂਦਾ, ਉਹਨੂੰ ਵੇਖਦੇ ਕੀ ਵੈਰੀਫਾਈ ਕਰਨ ਦੇ।
ਕਿੱਥੋਂ ਦਾ ਇਹ ਬੰਦਾ?
ਪੁੱਛਦੇ ਅਜੇ, ਲੈ ਕੇ ਆਏ ਹੋਣੇ ਅਜੇ ਕਰ ਕਰ ਲੈਣ ਦੇ ਹੋ ਜੇ, ਰਾਈਫਲ ਨਹੀਂ ਹੋਇਆ ਅਜੇ।
ਕਾਹਦੇ ਨਾਲ ਹੋਇਆ ਫਾਇਰ?
ਕਿਹੜੀ ਰਾਈਫਲ?
ਦਨਾਲੀ, ਦਨਾਲੀ ਨਾਲ।
ਦਨਾਲੀ।
ਤੇ ਉਹ ਤੁਸੀਂ ਕਬਜ਼ੇ ਲੈ ਲਈ ਹੁਣ?
ਪਈ ਅਜੇ ਵੇਹਨੇ ਆ, ਕਰਦੇ ਕਬਜ਼ੇ 'ਚ ਹੀ ਆ।
ਬੰਦਾ ਨਸ਼ੇ 'ਚ ਆ, ਕਿਸ ਤਰ੍ਹਾਂ ਵਾ?
ਵੇਹਨੇ ਅਜੇ, ਚੈੱਕ ਕਰਨੇ ਆ ਕਰ।
ਤੁਸੀਂ ਪੁੱਛ ਗਿੱਛ ਕੀਤੀ, ਕੀ ਦੱਸਦਾ?
ਅਜੇ ਨਹੀਂ ਕੀਤੀ, ਅਜੇ ਤੁਸੀਂ ਆ ਕੇ ਨਾਲ ਹੀ ਆਪਣੇ ਮੌਕਾ ਨਹੀਂ ਮਿਲਿਆ, ਅਜੇ ਕਰ ਲੈਂਦੇ।
ਨਹੀਂ, ਇਹ ਫੌਜੀ ਆ, ਕੌਣ ਆ?
ਪਤਾ ਨਹੀਂ, ਪੁੱਛਦੇ ਆ, ਦੱਸਦਾ ਵਾ ਰਿਟਾਇਰ ਫੌਜੀ ਆ।
ਕਿੱਥੋਂ ਦਾ?
ਪੁੱਛਦੇ ਆ। ਬਹਿ ਜਾ ਮੁੰਡਿਆ, ਬਹਿ ਜਾ, ਆਵੇ ਤੁਹਾਡੇ ਸਾਹਮਣੇ ਹੀ ਆ।
ਮੇਰਾ ਨਾਂ ਰਸਪਾਲ ਸਿੰਘ ਹੈ ਜੀ।
ਕੀ ਗੱਲਬਾਤ ਹੋਈ ਆ?
ਸਰ, ਮੈਂ ਯੂ ਐਨ ਮਿਸ਼ਨ ਦੇ ਵਿੱਚ ਵੀ ਨੌਕਰੀ ਕੀਤੀ ਆ, ਗੁਰੂ ਜੋਨ ਬਟਾਲੀਅਨ ਦਾ ਬੰਦਾ, ਤੇਰਾ ਸਿਖਲਾਈ ਦਾ।
ਹੂੰ।
ਤੇ ਮੈਂ ਤੇ ਰੱਖੀ ਆ, ਨਿਕਲ ਗਈ ਆ। ਮੈਂ ਕੋਈ ਮੈਂ ਤੇ ਪਹਿਲੀ ਵਾਰੀ ਪੰਜਾਬ ਵੇਖਿਆ ਤੇ ਮੈਂ ਆਇਆ ਵੀ ਚਲੋ ਪੰਜਾਬੀ ਬੰਦਾ, ਪੱਗ ਵਾਲਾ ਬੰਦਾ ਨਜ਼ਰ ਆਉਂਦਾ ਰੱਬੀ ਕਿਤੇ।
ਹੂੰ।
ਤੇ ਮੈਨੂੰ ਖੁਸ਼ੀ ਬੜੀ ਹੋਈ ਇਸ ਚੀਜ਼ ਦੀ ਵੀ ਮੈਂ ਇੰਨੇ ਚਿਰ ਬਾਅਦ ਪੰਜਾਬ ਦੇ ਵਿੱਚ ਆਇਆ।
ਪਿੰਡ ਕਿਹੜਾ ਆਪਣਾ?
ਪਿੰਡ ਲਵਾਰ ਹੈ।
ਤੇ ਕਿੱਥੇ ਗੋਲੀ ਕ- ਚੱਲੀ ਕਿੱਥੇ ਤੁਹਾਡੇ ਕੋਲ?
ਕਿਉਂ? ਚੱਲੀ ਕੀ ਹੈ ਸਰ, ਮੈਂ ਜਦੋਂ ਐ ਐ ਰੱਖੀ ਆ, ਆਪੇ ਉਹ ਨਿਕਲ ਗਈ ਆ।
ਕਿੱਥੇ ਬੈਠਾ?
ਦਰਨਾਲੀ ਚੋਂ ਬੱਸ 'ਚ ਮੈਂ ਸਰ ਚਲਾਈ। ਮੈਨੂੰ ਤਾਂ ਖੁਸ਼ੀ ਇੰਨੀ ਹੋ ਰਹੀ ਕਿ ਅੱਜ ਘਰ ਜਾ ਰਿਹਾ ਵਾਂ, ਪੰਜਾਬ 'ਚ ਆ ਗਿਆ, ਆਪਦੇ ਘਰ ਆ ਰਿਹਾ, ਤੇ ਆ ਮੈਨੂੰ ਹੋਰ ਹੀ ਕਸੂਤਾ ਜੱਬ ਪਾਤਾ।
ਹੁਣ ਕੀ ਗੱਲਬਾਤ ਹੋਈ ਆ?
ਹੁਣ ਕਿੱਦਾਂ ਨੇ?
ਸਰ, ਇਹ ਇਹ ਮੈਨੂੰ ਇੱਥੇ ਲਿਆਇਆ ਵੀ ਤੂੰ ਇਹ ਕਿੱਦਾਂ ਨਿਕਲ ਗਈ।
ਕਿੱਥੇ ਲਿਆਂਦਾ?
ਪੁਲਿਸ ਨੇ।
ਤੇ ਸਰ ਇਹੋ ਜੀ ਸਾਡੇ ਜਦੋਂ ਦਿਮਾਗ 'ਚ ਹੀ ਨਹੀਂ, ਦਿਲ 'ਚ ਨਹੀਂ। ਮੈਂ ਵੀ ਗੁਰੂ ਗੋਬਿੰਦ ਸਿੰਘ ਦਾ ਦਾਸ ਹਾਂ।
ਤੇ ਜੇ ਗੋਲੀ ਨਾਲ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ?
ਸਰ ਉੱਪਰ ਨੂੰ ਨਿਕਲੀ ਆ, ਹੋਇਆ ਨਹੀਂ ਆ।
ਨੁਕਸਾਨ ਨਹੀਂ ਹੋਇਆ।
ਬਾਕੀ ਅੱਗੇ ਨਾ ਵਿਘਨ ਪਾਓ, ਮੈਂ ਗਰੀਬ ਬੱਚਾ ਵਾਂ, ਮੈਨੂੰ ਮਾਫ ਕਰੋ।
ਡਰਿੰਕ ਕੀਤੀ ਆ?
ਹਾਂ, ਡਰਿੰਕ ਕੀ ਸੀ ਵੀ ਫੌਜੀ ਬੰਦਾ, ਮੈਂ ਪੈਗ ਨਿੱਕਾ ਜਿਹਾ ਲਾਇਆ ਵਾ, ਪਰ ਉਹ ਸਰ ਨਿਕਲ ਗਈ ਆ। ਐ ਥੋੜੀ ਅਸੀਂ ਆਪਦੇ ਪੰਜਾਬ ਦੇ ਵਿੱਚ ਹੀ ਕੋਈ।